City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਪੰਜਾਬ ਤੇ ਹਰਿਆਣਾ ਨੂੰ ਲੈ ਕੇ ਜੋ BBMB ਦਾ ਮੁੱਦਾ ਹੈ, ਉਹ ਬਹੁਤ ਜ਼ਿਆਦਾ ਭਖਿਆ ਹੋਇਆ ਔਰ ਰਾਜਨੀਤਿਕ ਪਾਰਟੀਆਂ ਨੇ ਇਹ ਮੁੱਦਾ ਸੜਕਾਂ ਦੇ ਉੱਤੇ ਵੀ ਲਿਆਂਦਾ, ਕਿਉਂਕਿ ਧਰਨੇ ਵੀ ਲੱਗੇ ਨੇ, ਪੁਤਲੇ ਵੀ ਸਾੜੇ ਗਏ ਨੇ ਔਰ ਇੱਕ ਦੂਜੇ ਦੇ ਉੱਪਰ ਆਰੋਪ ਵੀ ਲਾਏ ਗਏ ਨੇ ਵੀ ਪੰਜਾਬ ਦਾ ਪਾਣੀ ਹਰਿਆਣਾ ਨੂੰ ਨਹੀਂ ਦਿੱਤਾ ਜਾਏਗਾ। ਪਰ ਇੱਕ ਤੁਹਾਨੂੰ ਗੱਲ ਦੱਸ ਦਈਏ ਵੀ ਪਾਰਟੀਆਂ ਦਾ ਇਸ ਦੇ ਉੱਤੇ ਆਪਣੀ ਪ੍ਰਤੀਕਿਰਿਆਵਾਂ ਦੇਣੀਆਂ ਔਰ ਧਰਨੇ ਲਾਣੇ ਔਰ ਇੱਕ ਦੂਜੇ ਦੇ ਉੱਪਰ ਲਾਂਛਨ ਲਾਣੇ ਇੱਕ ਆਮ ਗੱਲ ਹੈ। ਪਰ ਅੱਜ ਤੁਹਾਨੂੰ ਇਹ ਗੱਲ ਤਾਂ ਦੱਸ ਰਹੇ ਹਾਂ ਵੀ ਇਸ ਲੜਾਈ ਦੇ ਪਿੱਛੇ ਜਿਹੜੇ ਲੋਕਾਂ ਨੇ ਲੜਾਈ ਲੜੀ, ਪਰਦੇ ਦੇ ਪਿੱਛੇ ਰਹਿ ਕੇ ਆਪਣੀ ਹਾਜ਼ਰੀ ਉਸ ਮਸਲੇ ਦੇ ਵਿੱਚ ਲਾਈ ਔਰ ਬਖੂਬੀ ਢੰਗ ਨਾਲ ਪੰਜਾਬ ਦੀ ਪੈਰਵੀ ਕੀਤੀ, ਉਹਨਾਂ ਦੀ ਅੱਜ ਗੱਲ ਕਰਾਂਗੇ ਵੀ ਉਹ ਬੰਦਿਆਂ ਨੇ ਪਰਦੇ ਦੇ ਪਿੱਛੇ ਰਹਿ ਕੇ ਆਪਣੇ ਪੰਜਾਬ ਦੀ ਪਿੱਠ ਨਹੀਂ ਲੱਗਣ ਦਿੱਤੀ, ਪੰਜਾਬ ਦੇ ਹੱਕ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। ਚਾਹੇ ਉਹ ਸਰਕਾਰੀ ਪਦਾਂ ਦੇ ਉੱਤੇ ਤੈਨਾਤ ਨੇ, ਪਰ ਉਹਨਾਂ ਨੇ ਇੱਕ ਪੰਜਾਬੀ ਹੋਣ ਦਾ ਪ੍ਰਮਾਣ ਦਿੱਤਾ ਹੈ। ਅੱਜ ਗੱਲ ਕਰ ਰਹੇ ਹਾਂ BBMB ਦੇ ਵਿੱਚ ਬੈਠੇ ਅਫਸਰਾਂ ਦੀ, ਜਿਨ੍ਹਾਂ ਨੇ ਪੰਜਾਬ ਦੇ ਪਾਣੀ ਨੂੰ ਲੈ ਕੇ ਛਿੜੀ ਜੰਗ ਦੇ ਵਿੱਚ ਪੰਜਾਬ ਦੇ ਅਫਸਰ ਨੇ ਜੋ ਉਹ ਨਾਇਕ ਵਜੋਂ ਉੱਭਰੇ ਹਨ। ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਦੀ ਇਸ ਔਖੀ ਘੜੀ ਦੇ ਵਿੱਚ ਆਪਣੀ ਕਰਮ ਭੂਮੀ ਦੇ ਨਾਲ ਖੜਨਾ ਇੱਕ ਵਾਕਈ ਕਾਬਲੇ ਤਾਰੀਫ ਗੱਲ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ BBMB ਦੀ ਬੋਰਡ ਦੀ ਮੀਟਿੰਗ ਦੇ ਵਿੱਚ ਕੁੱਲ ਨੌ ਮੈਂਬਰਾਂ ਦੇ ਵਿੱਚੋਂ ਅੱਠ ਮੈਂਬਰ ਪੰਜਾਬ ਦੇ ਖਿਲਾਫ ਭੁਗਤੇ ਨੇ, ਪਰ ਕ੍ਰਿਸ਼ਨ ਕੁਮਾਰ ਡਟੇ ਰਹੇ। ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਫੈਸਲੇ ਤੇ ਇਹ ਅਧਿਕਾਰੀ ਨੇ ਆਪਣੀ ਨਾਰਾਜ਼ਗੀ ਜਤਾਈ ਤੇ ਕਰੀਬਨ ਅੱਧੇ ਘੰਟੇ ਦੀ ਮੀਟਿੰਗ ਜੋ ਹੈ ਉਹ ਤਕਰੀਬਨ 4.5, 5 ਘੰਟੇ ਤੱਕ ਪਹੁੰਚ ਗਈ, ਕਿਉਂਕਿ ਕ੍ਰਿਸ਼ਨ ਕੁਮਾਰ ਲਗਾਤਾਰ ਪੰਜਾਬ ਦੇ ਪਾਣੀ ਦੀ ਗੱਲ ਕਰਦੇ ਰਹੇ। ਅਤੇ ਉਸ ਦੇ ਨਾਲ ਨਾਲ ਦੱਸ ਦਈਏ ਕਿ BBMB ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਮੀਟਿੰਗ 'ਚ ਕਿਹਾ ਕਿ ਪੰਜਾਬ ਈਮੇਲ ਜ਼ਰੀਏ ਇਤਰਾਜ਼ ਦਾਇਰ ਕਰ ਦੇਵੇ। ਕ੍ਰਿਸ਼ਨ ਕੁਮਾਰ ਨੇ ਮੀਟਿੰਗ 'ਚ ਖੁਦ ਹੀ ਟਾਈਪ ਕਰਕੇ ਪੰਜਾਬ ਦੇ ਇਤਰਾਜ਼ ਲਿਖੇ। ਮੀਟਿੰਗ ਦੀ ਸਮੁੱਚੀ ਕਾਰਵਾਈ 1.5 ਪੰਨਾ ਸੀ, ਜਦਕਿ ਅਧਿਕਾਰੀ ਵੱਲੋਂ ਇਤਰਾਜ਼ ਤਿੰਨ ਪੰਨਿਆਂ ਦਿੱਤਾ ਗਿਆ। ਸੋ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਪ੍ਰਮੁੱਖ ਸਕੱਤਰ ਨੂੰ ਥਾਪੜਾ ਵੀ ਦਿੱਤਾ ਗਿਆ ਅਤੇ ਮੁੱਖ ਮੰਤਰੀ ਦੇ ਜਦੋਂ ਨੰਗਲ ਉਹ ਗਏ ਤਾਂ ਜਲ ਸਰੋਤ ਵਿਭਾਗ ਦੇ ਅਫਸਰਾਂ ਦੇ ਉਹਨਾਂ ਨੇ ਹੌਸਲਾ ਵਧਾਈ ਵੀ ਕੀਤੀ। ਔਰ ਤੁਹਾਨੂੰ ਦੱਸ ਦਈਏ ਕਿ ਇਸ ਜੰਗ ਦੇ ਵਿੱਚ ਦੂਜਾ ਨਾਇਕ ਜੋ ਹੈ ਉਹ ਭਾਖੜਾ ਡੈਮ ਦਾ ਮੁੱਖ ਇੰਜੀਨੀਅਰ ਚਰਨਪ੍ਰੀਤ ਸਿੰਘ ਹੈ, ਜਿਸ ਨੇ BBMB ਵੱਲੋਂ ਹਰਿਆਣਾ ਦੇ ਨਵੇਂ ਤੈਨਾਤ ਕੀਤੇ ਗਏ ਡਾਇਰੈਕਟਰ ਸੰਜੀਵ ਕੁਮਾਰ ਤੇ ਇਤਰਾਜ਼ ਜਤਾਇਆ ਔਰ ਉਸ ਕੋਲ ਇਸ ਅਹੁਦੇ ਦਾ ਕੋਈ ਤਜਰਬਾ ਨਹੀਂ ਹੈ। ਚਰਨਪ੍ਰੀਤ ਸਿੰਘ ਨੇ ਡੈਮ ਦੇ ਗੇਟ ਖੋਲ੍ਹਣ ਲਈ ਸੰਜੀਵ ਕੁਮਾਰ ਵੱਲੋਂ ਦਿੱਤੇ ਹੁਕਮ ਇਹ ਆਖ ਕੇ ਠੁਕਰਾ ਦਿੱਤੇ ਵੀ ਸੰਜੀਵ ਕੁਮਾਰ ਨੇ ਤਾਂ ਉਹਨਾਂ ਕੋਲ ਢੁਕਵੀਂ ਪ੍ਰਤੀਕਿਰਿਆ ਤਹਿਤ ਜੁਆਇਨ ਹੀ ਨਹੀਂ ਕੀਤਾ। ਇਸ ਰੋਹ ਮਗਰੋਂ BBM ਨੇ ਆਪਣੇ ਹੁਕਮ ਵੀ ਬਾਈਪਾਸ ਕਰ ਦਿੱਤੇ। ਤੀਜਾ ਨਾਇਕ ਤੁਹਾਨੂੰ ਦੱਸ ਦਈਏ ਵੀ ਭਾਖੜਾ ਡੈਮ ਦਾ ਡਾਇਰੈਕਟਰ ਹੈ, ਉਹ ਹੈ ਆਕਾਸ਼ਦੀਪ ਸਿੰਘ, ਜਿਸ ਨੇ ਜਦੋਂ ਡੈਮ ਦੇ ਗੇਟ ਖੋਲ੍ਹਣ ਤੋਂ ਨਾਂਹ ਕਰ ਦਿੱਤੀ ਤਾਂ ਰਾਤ ਨੂੰ ਹੀ BBMB ਨੇ ਉਸ ਦਾ ਤਬਾਦਲਾ ਕਰ ਦਿੱਤਾ। ਆਕਾਸ਼ਦੀਪ ਸਿੰਘ ਨੇ ਕਿਹਾ ਕਿ ਜੇ ਪੰਜਾਬ ਵਾਧੂ ਪਾਣੀ ਲਈ ਇੰਡੈਂਟ ਦੇਵੇਗਾ ਤੇ ਉਹ ਪਾਣੀ ਛੱਡੇਗਾ। BBMB ਨੇ ਤਰਕ ਦਿੱਤਾ ਸੀ ਕਿ ਆਕਾਸ਼ਦੀਪ ਸਿੰਘ ਦੀ ਬੇਨਤੀ ਦੇ ਆਧਾਰ ਤੇ ਉਸ ਦਾ ਤਬਾਦਲਾ ਕੀਤਾ ਗਿਆ, ਪਰ ਆਕਾਸ਼ਦੀਪ ਸਿੰਘ ਨੇ ਰਾਤ ਨੂੰ 11:45 ਵਜੇ ਈਮੇਲ ਕਰਕੇ ਇਨਕਾਰ ਕੀਤਾ ਕਿ ਉਸਨੇ BBMB ਨੂੰ ਅਜਿਹੀ ਕੋਈ ਬੇਨਤੀ ਨਹੀਂ ਕੀਤੀ, ਸਗੋਂ ਕਿ ਇਹਨਾਂ ਨੇ ਮੇਰਾ ਤਬਾਦਲਾ ਆਪਣੇ ਹਿਸਾਬ ਨਾਲ ਕੀਤਾ ਹੈ। ਆਕਾਸ਼ਦੀਪ ਦੇ ਤਬਾਦਲੇ ਮਗਰੋਂ ਹੀ ਪੰਜਾਬ ਦੇ ਆਮ ਲੋਕਾਂ 'ਚ ਰੋਸ ਭਰ ਗਿਆ ਸੀ। ਜਦੋਂ 50 ਘੰਟਿਆਂ ਮਗਰੋਂ ਵੀ ਹਰਿਆਣਾ ਨੂੰ ਵਾਧੂ ਪਾਣੀ ਨਹੀਂ ਛੱਡਿਆ ਜਾ ਸਕਿਆ ਤਾਂ BBMB ਨੇ ਭਾਖੜਾ ਡੈਮ ਤੇ ਤੈਨਾਤ ਪੰਜਾਬ ਦੇ ਐਕਸੀਅਨ ਅਮਿਤ ਸਹੋਤਾ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੱਤੇ। ਅਮਿਤ ਸਹੋਤਾ ਅੱਜ ਪੂਰਾ ਦਿਨ ਅੜਿਆ ਰਿਹਾ ਅਤੇ ਉਸਨੇ ਡੈਮ ਦੇ ਗੇਟ ਖੋਲ੍ਹਣ ਤੋਂ ਇਨਕਾਰ ਕਰ ਦਿੱਤਾ। ਸੋ ਇਹ ਤਿੰਨੋਂ ਅਧਿਕਾਰੀ ਇੱਕ ਤਰ੍ਹਾਂ ਦੇ ਡੈਪੂਟੇਸ਼ਨ ਤੇ ਹਨ, ਪਰ ਫਿਰ ਵੀ ਤੁਹਾਨੂੰ ਦੱਸ ਦੇ ਕਿ ਇਹ ਉਹ ਅਫਸਰ ਨੇ ਜਿਨ੍ਹਾਂ ਨੇ ਪੰਜਾਬ ਦੀ ਪੈਰਵੀ ਕੀਤੀ, ਪੰਜਾਬ ਦੀ ਰਾਖੀ ਕੀਤੀ ਔਰ ਪੰਜਾਬ ਦੇ ਪਾਣੀਆਂ ਦੇ ਹੱਕ ਲਈ ਅੱਗੇ ਵੱਧ ਕੇ ਆਪਣਾ ਇਤਰਾਜ਼ ਜਤਾਇਆ। ਸੋ ਇਹ ਉਹ ਅਫਸਰ ਨੇ ਜਿਹੜੇ ਪਰਦੇ ਪਿੱਛੇ ਰਹਿ ਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਦੇ ਨੇ। ਇੱਕ ਪਾਸੇ ਤੁਹਾਨੂੰ ਦੱਸ ਦਈਏ ਵੀ ਉਹ ਲੀਡਰ ਨੇ ਜਿਹੜੇ ਸੜਕਾਂ ਦੇ ਉੱਤੇ ਇੱਕ ਦੂਜੇ ਦੇ ਲਾਂਛਨ ਲਾਉਂਦੇ ਨੇ, ਇੱਕ ਦੂਜੇ ਤੇ ਪੁਤਲੇ ਤੱਕ ਸਾੜਦੇ ਨੇ ਔਰ ਇੱਕ ਦੂਜੇ ਦੇ ਸਾਹਮਣੇ ਆਹਮਣੇ ਹੋ ਕੇ ਨਾਅਰੇਬਾਜ਼ੀ ਵੀ ਕਰਦੇ ਨੇ ਵੀ ਸਾਡੀ ਪਾਰਟੀ ਇਹ ਸਖੀ ਹੈ ਪੰਜਾਬ ਦੀ, ਦੂਸਰਾ ਕਹਿੰਦਾ ਸਾਡੀ ਪਾਰਟੀ ਸਖੀ ਹੈ ਪੰਜਾਬ ਦੀ। ਸੋ ਇਹੋ ਜਿਹੇ ਅਫਸਰਾਂ ਦੀ ਗੱਲ ਤੁਹਾਡੇ ਤੱਕ ਪਹੁੰਚਾਉਣੀ ਬਹੁਤ ਜ਼ਰੂਰੀ ਸੀ, ਕਿਉਂਕਿ ਇਹ ਉਹ ਅਫਸਰ ਨੇ ਜਿਨ੍ਹਾਂ ਨੇ ਪੰਜਾਬ ਦੀ ਰਾਖੀ ਕੀਤੀ ਹੈ, ਆਪਣੀ ਨੌਕਰੀ ਦੀ ਪਰਵਾਹ ਕੀਤੇ ਬਗੈਰ ਪੰਜਾਬ ਦੇ ਪਾਣੀਆਂ ਦੇ ਰਾਖੇ ਅਸਲ ਦੇ ਵਿੱਚ ਇਹ ਬੰਦੇ ਨੇ। ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਸੀ ਇਸ ਅਫਸਰਾਂ ਬਾਰੇ, ਕਿਉਂਕਿ ਇਹ ਲੋਕਾਂ ਨੇ ਪਰਦੇ ਦੇ ਪਿੱਛੇ ਰਹਿ ਕੇ ਆਪਣੇ ਵੱਡੇ ਬਾਊਆਂ ਨਾਲ ਜਾਂ ਵੱਡੇ ਅਫਸਰਾਂ ਨਾਲ ਆਪਣਾ ਨਾਰਾਜ਼ਗੀ ਜਤਾਈ ਹੈ ਔਰ ਪੰਜਾਬ ਦੇ ਪਾਣੀਆਂ ਦੀ ਰਾਖੀ ਕੀਤੀ ਹੈ। ਸੋ ਇਹੋ ਜਿਹੇ ਸ਼ਖਸੀਅਤਾਂ ਨੂੰ ਸਾਡਾ ਨਮਨ ਹੈ, ਕਿਉਂਕਿ ਪੰਜਾਬ ਦੇ ਅਸਲੀ ਰਾਖੇ ਇਹ ਲੋਕ ਨੇ। ਧੰਨਵਾਦ।